ਦੋ ਤਿੰਨ ਵਾਰੀਆਂ ਲਾਉਣ ਦਾ ਮੌਕਾ ਮਿਲ ਗਿਆ ਅਖਾੜੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਭ ਬਹੁਤ ਵਧੀਆ ਹੋਵੋਗੇ। ਸੋ ਅੱਜ ਹੈ ਜੀ fatehgarhsahib ਨਗਰ ਕੀਰਤਨ, 28 ਦਸੰਬਰ 2023। ਸੰਗਤਾਂ ਦੇ ਵਿੱਚ ਪ੍ਰੇਮ ਤੇ ਸੰਗਤਾਂ ਦਾ ਇਕੱਠ ਤੁਸੀਂ ਦੇਖ ਹੀ ਸਕਦੇ ਆ। ਇਸ ਵਾਰ ਪਿਛਲੇ ਸਾਲਾਂ ਨਾਲੋਂ ਕਈ ਗੁਣਾ ਜ਼ਿਆਦਾ ਸੰਗਤ ਸੀ। ਮਤਲਬ ਖੁਦ ਦੇ fatehgarhsahib ਜਿਹੜੀ ਫੌਜ ਰਹਿੰਦੀ ਆ, ਉਹ ਖੁਦ ਇਹ ਚੀਜ਼ ਮੰਨ ਰਹੇ ਸੀ ਤੇ ਕਹਿ ਰਹੇ ਸੀ ਕਿ ਪਿਛਲੇ ਸਾਲਾਂ ਨਾਲੋਂ ਕਿਤੇ ਜ਼ਿਆਦਾ ਬੇਅੰਤ ਫੌਜ ਇਸ ਵਾਰੀ ਇਸ ਨਗਰ ਕੀਰਤਨ 'ਤੇ ਹਾਜ਼ਰੀ ਭਰਨ ਆਈ ਆ। ਮੰਨਿਆ ਜਾਂਦਾ ਹੈ ਕਿ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਜਦੋਂ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ ਤੇ ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਮਿਲ ਰਹੀ ਸੀ, ਕਿਉਂਕਿ ਮੁਗਲਾਂ ਦਾ ਉਸ ਟਾਈਮ ਦਹਿਸ਼ਤ ਇੰਨੀ ਸੀ, ਇੰਨਾ ਖੌਫ ਸੀ ਕਿ ਕੋਈ ਵੀ ਬੰਦਾ ਅੱਗੇ ਨਹੀਂ ਹੁੰਦਾ ਸੀ। ਸੋ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਹੁਕਮ ਦੇ ਵਿੱਚ ਰਹਿ ਕੇ ਸਾਨੂੰ ਦੋ ਤਿੰਨ ਵਾਰੀਆਂ ਲਾਉਣ ਦਾ ਮੌਕਾ ਮਿਲ ਗਿਆ ਅਖਾੜੇ ਦੇ ਵਿੱਚ। ਦੀਵਾਨ ਟੋਡਰਮਲ ਜੀ ਉਸ ਵੇਲੇ ਦੇ ਬਹੁਤ ਹੀ ਅਮੀਰ ਵਿਅਕਤੀ ਸੀ ਤੇ ਉਹਨਾਂ ਨੇ ਵਜ਼ੀਰ ਖਾਨ ਕੋਲ ਬੇਨਤੀ ਕੀਤੀ ਕਿ ਬਈ ਅਸੀਂ ਛੋਟੇ ਸਾਹਿਬਜ਼ਾਦੇ ਦੇ ਸੰਸਕਾਰ ਕਰਨਾ ਹੈ। ਤੇ ਵਜ਼ੀਰ ਖਾਨ ਨੇ ਕੀ ਕਿਹਾ ਵੀ ਹਾਂਜੀ, ਜਿੰਨਾ ਤੁਹਾਨੂੰ ਜਗ੍ਹਾ ਚਾਹੀਦੀ ਆ, ਤੁਸੀਂ ਮੈਨੂੰ ਓਨੀਆਂ ਸੋਨੇ ਦੀਆਂ ਮੋਹਰਾਂ ਦੇ ਦਿਓ। ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਾ ਕਿ ਟੋਡਰਮਲ ਬਹੁਤ ਹੀ ਅਮੀਰ ਆ ਤੇ ਉਹਦਾ ਮਨ ਬੇਈਮਾਨ ਹੋ ਗਿਆ। ਪਹਿਲਾਂ ਉਹਨੇ ਕਿਹਾ ਸੀ ਕਿ ਬਈ ਮੈਨੂੰ ਵਿਛਾ ਕੇ ਮੋਹਰਾਂ ਚਾਹੀਦੀਆਂ, ਫਿਰ ਉਹ ਕਹਿੰਦਾ ਕਿ ਮੈਨੂੰ ਖੜੀਆਂ ਕਰਕੇ ਮੋਹਰਾਂ ਦਿਓ ਜਿੰਨੀ ਜਗ੍ਹਾ ਤੁਹਾਨੂੰ ਚਾਹੀਦੀ ਆ। ਤੇ ਉਸ ਸਮੇਂ ਬਹੁਤ ਹੀ ਮਹਿੰਗੀ ਜਗ੍ਹਾ ਹੁੰਦੀ ਸੀ, ਮਤਲਬ ਦੀਵਾਨ ਟੋਡਰਮਲ ਜੀ ਬਹੁਤ ਹੀ ਅਮੀਰ ਹੁੰਦੇ ਸੀ।
ਸੁਣਨ ਵਿੱਚ ਆਉਂਦਾ ਹੈ ਕਿ fatehgarhsahib ਤੋਂ ਲੈ ਕੇ ਪਟਿਆਲੇ ਤੱਕ ਸਾਰੀ ਜ਼ਮੀਨ ਦੀਵਾਨ ਟੋਡਰਮਲ ਜੀ ਦੀ ਹੈ।
ਫਿਰ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਲਈ, ਜੋ ਕਿ ਜੋਤੀ ਸਰੂਪ ਵਿਖੇ ਹੈ। ਇਹ ਨਗਰ ਕੀਰਤਨ ਇਸ ਗੱਲ ਦਾ ਪ੍ਰਤੀਕ ਹੈ ਕਿ ਜਿਸ ਪ੍ਰਕਾਰ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ fatehgarhsahib ਤੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਲਿਜਾਏ ਗਏ, ਉਸੇ ਤਰ੍ਹਾਂ ਇਹ ਨਗਰ ਕੀਰਤਨ fatehgarhsahib ਤੋਂ ਜੋਤੀ ਸਰੂਪ ਤੱਕ ਲੈ ਕੇ ਜਾਇਆ ਜਾਂਦਾ ਹੈ ਤੇ ਇਸ ਨਗਰ ਕੀਰਤਨ ਦਾ ਨਾਮ ਵੀ ਜੋਤੀ ਸਰੂਪ ਹੈ। 48 ਘੰਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਰਹੀਆਂ ਤੇ ਕਿਸੇ ਨੇ ਉਹਨਾਂ ਨੂੰ ਹੱਥ ਨਹੀਂ ਪਾਇਆ। ਉਸ ਵੇਲੇ ਮੁਗਲਾਂ ਦਾ ਖੌਫ ਇੰਨਾ ਹੁੰਦਾ ਸੀ ਉੱਥੋਂ ਦੀ ਸੰਗਤ ਦੇ ਵਿੱਚ ਕਿ ਕੋਈ ਵੀ ਬੰਦਾ ਅੱਗੇ ਹੋ ਕੇ ਹੱਥ ਨਹੀਂ ਪਾਉਂਦਾ ਸੀ ਕਿਸੇ ਵੀ ਚੀਜ਼ ਨੂੰ। ਜੇ ਕੋਈ ਹੱਥ ਪਾਉਂਦਾ ਸੀ, ਜੇ ਕੋਈ ਅੱਗੇ ਹੁੰਦਾ ਸੀ ਤੇ ਉਹਦੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ ਜਾਂਦਾ ਸੀ ਤੇ ਉਸ ਬੰਦੇ ਨੂੰ ਵੀ ਖਤਮ ਕਰ ਦਿੱਤਾ ਜਾਂਦਾ ਸੀ। ਹੁਣ ਇੱਥੇ ਮੈਂ ਗੱਲ ਕਰਦੀ ਭਾਈ ਮੋਤੀ ਰਾਮ ਮਹਿਰਾ ਜੀ ਦੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਲਾਇਆ ਸੀ ਤੇ ਉਹਨਾਂ ਦੇ ਵੀ ਪਰਿਵਾਰ ਨੂੰ ਅਤੇ ਉਹਨਾਂ ਦੇ ਬੱਚਿਆਂ ਨੂੰ ਕੋਹਲੂ ਦੇ ਵਿੱਚ ਪੀਸ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਮੁਗਲਾਂ ਦੇ ਹੁਕਮ ਤੋਂ ਬਾਹਰ ਜਾ ਕੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਸੀ। ਦੀਵਾਨ ਟੋਡਰਮਲ ਜੀ ਨੇ 78,000 ਮੋਹਰਾਂ ਖੜੀਆਂ ਕਰਕੇ ਵਜ਼ੀਰ ਖਾਂ ਕੋਲੋਂ ਜ਼ਮੀਨ ਲਈ ਸੀ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇ ਲਈ,
ਜਿਸ ਅਸਥਾਨ 'ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸਥਿਤ ਹੈ।
ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਟਰਾਲੀਆਂ ਦੀ ਵਾਪਸੀ ਦੀ ਲਾਈਨ ਤੁਸੀਂ ਦੇਖ ਸਕਦੇ ਆ। ਬੇਅੰਤ ਸੰਗਤ ਵਾਪਸੀ ਤੇ ਸੀ ਤੇ ਰਸ਼ ਵੀ ਬਹੁਤ ਜ਼ਿਆਦਾ ਵੱਧ ਗਿਆ ਸੀ ਤੇ ਅਸੀਂ ਵੀ ਵਾਪਸੀ ਕਰ ਲਈ ਸੀ ਉਸੇ ਦਿਨ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਵਿੱਚ। ਰਸ਼ ਤੇ ਸੰਗਤ ਜ਼ਿਆਦਾ ਹੋਣ ਕਰਕੇ ਉੱਥੇ ਕੋਈ ਵੀ ਮਤਲਬ ਕਿ ਗੱਡੀ ਇਹਨਾਂ ਨੇ ਨਹੀਂ ਰੱਖੀ ਸੀ ਜੋ ਕਿ ਸੰਗਤਾਂ ਨੂੰ ਬੱਸ ਸਟੈਂਡ ਤੱਕ ਪਹੁੰਚਾ ਸਕੇ ਜਾਂ ਰੇਲਵੇ ਸਟੇਸ਼ਨ ਤੱਕ ਪਹੁੰਚਾ ਸਕੇ। ਸੋ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਸਰਹੰਦ ਸਾਰੀਆਂ ਸੰਗਤਾਂ ਚੱਲ ਕੇ ਗਈਆਂ। ਚਲੋ ਸਾਡੇ ਵਰਗਿਆਂ ਦਾ ਤੇ ਸਰ ਜਾਂਦਾ, ਬਟ ਜਿਹੜੇ ਬਜ਼ੁਰਗ ਆ, ਜਿਹੜੇ ਨਿਆਣੇ ਆ, ਬੱਚੇ ਆ, ਉਹਨਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ। ਉਹਨਾਂ ਲਈ ਇਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹੇ ਪ੍ਰਬੰਧ ਕਰਨੇ ਚਾਹੀਦੇ ਆ। ਹੁਣ ਇੱਕ ਇਹ ਵੀ ਚੀਜ਼ ਹੈ ਕਿ ਸੰਗਤ ਜ਼ਿਆਦਾ ਹੋਣ ਕਰਕੇ ਸਾਰੀ ਸੰਗਤ ਨੂੰ ਗੱਡੀ 'ਤੇ ਨਹੀਂ ਵੀ ਲਿਜਾਇਆ ਜਾ ਸਕਦਾ। ਗੁਰਦੁਆਰਾ ਜੋਤੀ ਸਰੂਪ ਕੁਝ ਬੱਸਾਂ ਦਾ ਇਹਨਾਂ ਨੇ ਪ੍ਰਬੰਧ ਕੀਤਾ ਹੁੰਦਾ ਵਾ ਤਾਂ ਕਿ ਕੁਝ ਸੰਗਤਾਂ ਉੱਧਰੋਂ ਗੁਰਦੁਆਰਾ ਜੋਤੀ ਸਰੂਪ ਤੋਂ ਬੱਸ ਸਟੈਂਡ ਤੱਕ ਪਹੁੰਚਾਈਆਂ ਜਾ ਸਕਣ। ਇਸ ਤੋਂ ਇਲਾਵਾ ਰਸਤੇ ਦੇ ਵਿੱਚ ਕੋਈ ਆਟੋ ਜਾਂ ਕੁਛ ਵੀ ਹੋਰ ਮਿਲਣਾ ਥੋੜ੍ਹਾ ਮੁਸ਼ਕਿਲ ਆ, ਕਿਉਂਕਿ ਇੱਕ ਤਾਂ ਜਿਵੇਂ ਟਰਾਲੀਆਂ ਆ, ਦੂਸਰਾ ਸੰਗਤ ਜਾਂਦੀ ਆ। ਹੁਣ ਅਸੀਂ ਇੱਧਰੋਂ ਥੋੜ੍ਹੀ ਸੜਕ ਦੇ ਦੂਸਰੇ ਬੰਨੇ ਹੋ ਗਏ ਸੀ। ਇੱਥੇ ਪੁਲ ਆ ਜਿਹੜਾ ਸਰਹੰਦ ਦਾ, ਪੁਲ ਚੜ੍ਹ ਕੇ ਪੂਰਾ ਕ੍ਰੋਸ ਕਰਕੇ, ਮਤਲਬ ਇੱਥੇ ਸੱਚੀ ਬੜੀ ਮੁਸ਼ਕਿਲ ਹੋਈ ਸੀ ਕਿਉਂਕਿ ਕਾਫੀ ਪਹਿਲਾਂ ਵੀ ਅਸੀਂ ਤੁਰ ਕੇ ਆ ਚੁੱਕੇ। I think 5 kilometre ਕਹਿੰਦੇ ਪਏ ਸੀ ਕਿ ਇੱਥੋਂ 5 ਕਿਲੋਮੀਟਰ ਹੈਗਾ ਬਾਹਰ ਨੂੰ। ਤੇ ਅੱਗੇ ਜਾ ਕੇ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਕਿ ਪੁਲ ਦਾ ਟਰਨ ਤੁਸੀਂ ਦੇਖਿਓ ਤੇ ਕਿੰਨੀ ਸੰਗਤ ਇੱਥੇ। ਹਲੇ ਪੁਲ ਨਾ ਖੁੱਲ੍ਹਾ ਹੈਗਾ, ਤਾਂ ਕਰਕੇ ਇੰਨਾ ਸੰਗਤ ਦਾ ਪਤਾ ਨਹੀਂ ਲੱਗਦਾ ਪਿਆ। ਇੱਧਰ ਦੇਖੋ ਕਿੰਨੀ ਸੰਗਤ, ਸਾਰੇ ਚੱਲ ਕੇ ਜਾ ਰਹੇ ਨੇ। ਤੇ ਪੁਲ ਉੱਤਰ ਕੇ ਫਿਰ ਅੱਗੇ ਜਾ ਕੇ ਬੱਸ ਸਟੈਂਡ ਹੈਗਾ ਆ। ਸੋ ਜਿਹੜੇ ਸਾਡੇ ਨਾਲ ਅੰਮ੍ਰਿਤਸਰ ਤੋਂ ਤੁਰੇ ਸੀ, ਉਹ ਤੇ ਸਭ ਆਪੋ ਆਪਣੇ ਰਾਹੀ ਪੈ ਗਏ ਹੋਏ ਸੀ, ਮਤਲਬ ਵਿਛੜ ਗਏ ਸੀ ਕਹਿ ਲਓ। ਫਿਰ then ਅਸੀਂ ਇੱਥੋਂ ਮੈਂ ਤੇ ਮੰਮਾ ਸੀ ਤੇ ਨਾਲ ਸਾਨੂੰ ਮਿਲੇ ਡਾਇਰੈਕਟਰ ਸਰ, ਜਿਨ੍ਹਾਂ ਨਾਲ ਮੇਰੇ ਪ੍ਰੋਜੈਕਟ ਚੱਲਦੇ ਆ।
ਭਾਰੀ ਉਹ ਕੀ ਕਹਿੰਦੇ ਹੁੰਦੇ ਉਹਨੂੰ, ਕਾਹਦੀ ਫੀਲਿੰਗ ਹੁੰਦੀ ਨਾ, ਭਾਰ ਚੁੱਕ ਕੇ ਜਿਹੜਾ ਇੰਜ ਜਾਈਦਾ ਹੁੰਦਾ ਵਾ, ਉਦਾਂ ਦੀ ਫੀਲਿੰਗ ਆਉਂਦੀ ਆ। ਸੰਗਤ ਇੰਨਾ ਪੁਲ ਪਾਰ ਕਰਕੇ ਹਜੇ ਹੋਰ ਪੁਲ ਪਿਆ। ਮੇਰੀ ਮੰਮੀ ਦਾ ਮੂੰਹ ਵੇਖੋ ਲਾਲ ਹੋਇਆ ਤੁਰ ਤੁਰ ਕੇ। 4 ਕਿਲੋਮੀਟਰ ਤੁਰ ਕੇ ਆ ਗਏ ਆ। ਨਾਲ ਨਾਲ ਸ਼ਹਿਰ ਵੀ ਵੇਖਣ ਦੇ ਆ, ਨਾਲ ਡਾਇਰੈਕਟਰ ਸਾਹਿਬ ਵੀ ਵੇਖਣ ਦੇ ਆ। ਹਲੇ ਮਤਲਬ 4 ਵਜੇ ਤੇ ਧੁੰਦ ਪੈਣੀ ਸ਼ੁਰੂ ਵੀ ਹੋ ਗਈ ਆ।
ਇਸ ਤੋਂ ਬਾਅਦ 'ਚੋਂ ਅਸੀਂ ਕਰ ਲਈ ਸੀ ਵਾਪਸੀ। ਅਸੀਂ ਫਿਰ ਆ ਗਏ ਸੀ ਅੰਮ੍ਰਿਤਸਰ ਤੇ ਮਤਲਬ 25 ਤਰੀਕ ਨੂੰ ਅਸੀਂ ਗਏ ਸੀ ਤੇ 28 ਤਰੀਕ ਨੂੰ ਨਗਰ ਕੀਰਤਨ ਹੁੰਦਾ, ਹਰ ਸਾਲ ਹੀ 28 ਤਰੀਕ ਨੂੰ ਹੁੰਦਾ ਆ। ਤੇ ਉਸ ਤੋਂ ਬਾਅਦ 'ਚ ਫਿਰ ਅਸੀਂ ਨਗਰ ਕੀਰਤਨ ਦੇ ਦਰਸ਼ਨ ਕਰਕੇ, ਹਾਜ਼ਰੀ ਭਰ ਕੇ ਫਿਰ ਅਸੀਂ ਵਾਪਸੀ ਆ ਗਏ ਸੀ। ਉਹ ਗੱਲ ਵੱਖਰੀ ਹੈ, ਬੜਾ ਭਾਰ ਚੁੱਕ ਕੇ ਸਾਨੂੰ ਤੁਰਨਾ ਵੀ ਪਿਆ, ਥੱਕ ਵੀ ਬਹੁਤ ਜ਼ਿਆਦਾ ਗਏ ਸੀ ਤੇ ਕਿਉਂਕਿ ਅਸੀਂ ਜਿੰਨੇ ਦਿਨ ਰਹੇ ਹਾਂ ਲਗਾਤਾਰ ਚੱਲਦੇ ਰਹੇ ਹਾਂ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੇ ਵਲੋਗ 'ਚ। ਅਗਲੇ ਵਲੋਗ ਦੇ ਵਿੱਚ ਤੁਹਾਨੂੰ ਕੁਝ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ ਜੋ ਸ਼ਾਇਦ ਤੁਸੀਂ ਨਹੀਂ ਕੀਤੇ ਹੋਣਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ।